ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਰਾਮ ਨਮੀ ਦੇ 75ਵ ਸਤੇ ਬਟਾਲਾ ਸਜਿਆ ਹੋਇਆ ਹੈ ਸੰਗਤ ਦਾ ਪਿਆਰ ਨਜ਼ਰ ਆ ਰਿਹਾ ਹੈ ਹਰ ਥਾਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਇੱਕ ਆਪਣਾ ਪੰਗ ਚੀਕਾਂ ਘੜਾ ਦੂੰਗਾ ਜਿਨ੍ਹਾਂ ਮੇਰੇ ਸ਼ਹਿਰ ਵਾਲਿਆਂ ਨੇ ਮਾੜੀ ਨਿਗਾਹ ਰੱਖੀ ਪਖਸ਼ੂਆਂ ਨਹੀਂ ਐਂਡ ਤੱਕ ਪਿੱਛਾ ਕਰੂੰਗਾ ਬਹੁਤ ਚੰਗੀ ਗੱਲ ਹੈ ਅੱਜ ਰਾਮ ਨਮੀ ਜੀ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਤੇ ਸਾਰੇ ਦੇਸ਼ਵਾਸੀ ਸਾਰੇ ਪੰਜਾਬੀ ਰਲ ਮਿਲ ਕੇ ਮਨਾ ਰਹੇ ਨੇ ਇਹ ਸੋਚ ਇਹ ਸਾਂਝ ਬਣੀ ਰਵੇ ਰਾਮ ਜੀ ਸਭ ਤੇ ਮੇਰ ਕਰ ਅੱਜ ਰਾਮ ਨੌਮੀ ਦਾ ਪਰਵ ਹਰਸ਼ੋ ਹਲਾਸ਼ ਨਾਲ ਮਨਾ ਰਹੇ ਜਨ ਜਨ ਬਾਹਰ ਆਇਆ ਸੜਕਾਂ ਤੇ ਪਰ ਵੇਖੋ ਸਾਰਾ ਰੰਗ ਭਗਵਾ ਹੋਇਆ ਪਿਆ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਇਸ ਮਹਾਨ ਪਰਵ ਤੇ ਸਜਦਾ ਕਰਦਾ ਤੇ ਮੁਬਾਰਕਬਾਦ ਦਿੰਦਾ ਸਾਰਾ ਕੇਸਰੀ ਰੰਗ ਚ ਰੰਗਿਆ ਹੋਇਆ ਸਾਰਾ ਸ਼ਹਿਰ ਅੱਜ ਕੇਸਰੀ ਰੰਗ ਚ ਰੰਗਿਆ ਹੋਇਆ ਸਾਰਾ ਸ਼ਰਾਰਤੀ ਲੋਕ ਬਾਜ ਆ ਜਾਣੇ ਤੇਰਾ ਲਾ ਹਸ਼ਰ ਬੁਰਾ ਹੋਣਾ ਵਾ ਬੁਰਾ ਹੋਣਾ ਨਾ ਹਸ਼ਰ ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਦਿਨ ਦੇ ਉਪਲਖ ਦੇ ਵਿੱਚ ਅੱਜ ਸ਼ੋਭਾ ਯਾਤਰਾ ਨਿਕਲੀ ਜਾ ਰਹੀ ਹੈ ਨੀ ਵੈਲਫੇਅਰ ਸੁਸਾਇਟੀ ਦੀ ਅਗਵਾਈ ਹਟ ਪਡਾਲੇ ਦੀਆਂ तमाम ਸੋਸ਼ਲ ਆਰਗੇਨਾਈਜੇਸ਼ਨ ਅੱਜ ਸ਼ੋਭਾ ਯਾਤਰਾ ਦੀ ਸ਼ਾਮਿਲ ਹੈ ਔਰ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਹੈ ਜੀ ਫਖਰੇ ਰੰਗ ਚ ਰੰਗਿਆ ਨਜ਼ਾਰਾ ਆ ਰਿਹਾ ਬਿਲਕੁਲ ਜੀ ਇਕ ਨੀ ਵੈਲਫੇਅਰ ਸਰਟੀਫੀਕਟ ਦੀ ਖਾਸੀਅਤ ਹੈ ਹਰ ਫੰਕਸ਼ਨ ਇੱਕ ਅਲੱਗ ਰੂਪ ਦੇ ਵਿੱਚ ਸਮਾਜ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਅੱਜ ਬਾਬੂ RAM ਜੀ ਦੀ ਲੀਲਾ ਬਟਾਲਾ ਦੇ ਵਿੱਚ ਹਰ ਗਲੀ ਹਰ ਮਹੱਲਾ ਹਰ ਸ਼ਹਿਰ RAMਈ ਹੋਇਆ ਪਿਆ ਹੈ ਉਹ ਬਾਬੂ RAM ਜੀ ਦੇ ਜਨਮ ਦਿਨ ਦੀਆਂ ਮਹਾਂਪੁਰਛਾਣ ਜਨਮ ਦਿਦਿਆਂ ਬਹੁਤ ਬਹੁਤ ਮੁਬਾਰਕਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇਆਂ ਸੰਕਤਾਂ ਬਾਬੂ RAM ਜੀ ਦਾ ਆਸ਼ੀਰਵਾਦ ਲੈਦਿਆਂ ਨੇ ਉਹ ਸਾਰਾ ਬਟਾਲਾ RAMਈ ਹੋਇਆ ਪਿਆ ਹੈ ਅੱਜ ਦਾ ਸੁਪ ਤਿਹਾਰਾ ਮਗਨ RAM ਦਾ ਰਾਜੇਬ ਜੀ ਕੋਈ ਅਸੀਂ ਔਰ ਇੱਕ ਉਸਾਹ ਵਾਲਾ ਸਾਰੇ ਸਮਾਜ ਵਾਸਤੇ ਕੋਈ ਕਿਸੇ ਤਰ੍ਹਾਂ ਦਾ ਛੂਆਛਾਤ ਭੇਦਭਾਵ ਨਹੀਂ ਕੋਈ ਜਾਤ ਪਾਤ ਨਹੀਂ ਤੋਂ ਸਾਰਾ ਸਮਾਜ Hindu ਸਮਾਜ Sikh ਸਮਾਜ ਸਾਰਾ ਇਕੱਠਾ ਹੋ ਕੇ ਇਹ ਵਾਲਾ ਸਾਰਾ ਇਹ ਤੋਂ ਸਭ ਨੂੰ ਬੜੇ ਉਤਸ਼ਾਹ ਦੇ ਨਾਲ ਅਸੀਂ ਬਣਾਨੇ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਬਹੁਤ ਬਹੁਤ ਵਧਾਈ ਵੀ ਆ ਸਾਰੇ ਲੋਕ ਇਕੱਠੇ ਹੋ ਕੇ ਇਸੇ ਸ਼ੁਭ ਯਾਤਰਾ 'ਚ ਸ਼ਾਮਲ ਹੋਏ ਸਾਰਾ ਪਟਾਲਾ ਕੇਸਰੀ ਰੰਗ ਚ ਰੰਗਿਆ ਹੋਇਆ ਹੈ ਅੱਜ ਸਾਰਾ ਪਟਾਲਾ ਕੇਸਰੀ ਰੰਗ ਚ ਰੰਗਿਆ ਹੋਇਆ ਹੈ ਬਹੁਤ ਸੋਹਣਾ ਬਹੁਤ ਹੀ ਅੱਛਾ ਲੱਗ ਰਿਹਾ ਹੈ ਔਰ ਲੋਕਾਂ ਦੇ ਅੰਦਰ ਬੜਾ ਉਤਸ਼ਾਹ ਹੈ ਆਪ ਕੁੰਬ ਦੇ ਮੇਲੇ ਤੋਂ ਬਾਅਦ ਬਗਵਾਨ ਰਾਮ ਦੇ ਮੰਦਿਰ ਬਣਨ ਤੋਂ ਬਾਅਦ ਲੋਕਾਂ ਦੇ ਅੰਦਰ ਬਹੁਤ ਜਾਗਰਤੀ ਆਈ ਹੈ ਲੋਕਾਂ ਨੂੰ ਪਛਾਣ ਹੋ ਗਈ ਹੈ ਵੀ ਇਹ ਸਨਾਤਨ ਧਰਮ ਨਾਲ ਜੁੜੇ ਦਿਆਂ ਅਸੀਂ ਸਨਾਤਨ ਧਰਮ ਦੀ ਜਾਜਾ ਕਰ ਜਾਂਦੇ ਹਾਂ ਪੇਂਹ ਵਾਸੀਆਂ ਨੂੰ ਜਨਮ ਨੌਮੀ ਦੇ ਦਿਹਾੜੇ ਸਾਰੇ ਬਧਾਈ ਦਿੰਦਾ ਇਹ ਆਸ ਕਰਦਾ ਕਿ RAM ਦੀਆਂ ਜਿਹੜੀਆਂ ਸਖਿਆਵਾਂ ਵਾਂ ਉਹਨਾਂ ਤੇ ਸਾਰੇ ਅਮਲ ਕਰਨਗੇ ਕਿਉਂਕਿ ਧਰਮ ਜਿਹੜਾ ਧਰਮ ਹੈ ਕੀ ਹੈ ਬੇਸਿਕਲੀ ਧਰਮ ਤੇ ਇੱਕ ਮਰਜ਼ਾਦਾ ਵਾ ਜੇ ਕਿਸੇ ਵੀ ਸਮਾਜ ਦੇ ਵਿੱਚ ਕਿਸੇ ਵੀ ਪਰਿਵਾਰ ਦੇ ਵਿੱਚ ਕਿਸੇ ਵੀ ਧਰਮ ਵਿੱਚ ਕੋਈ ਮਰਜ਼ਾਦਾ ਤੇ ਉਹ ਧਰਮ ਜੇਕਰ ਅੱਜ ਆਪਾਂ ਦੁੱਖਾਂ ਨੂੰ ਭੋਗ ਰਹੇ ਹਾਂ ਸਾਰਾ ਸਮਾਜ ਤੇ ਇਹਦਾ ਮਤਲਬ ਇਹੋ ਹੀ ਆ ਕਿ ਇਹ RAM ਦੀਆਂ ਜਿਹੜੀਆਂ ਸਖਿਆਵਾਂ ਸੀ ਮਰਜ਼ਾਦਾ 'ਚ ਰਹਿਣਾ ਉਤੋਂ ਕੁਝ ਨਹੀਂ ਸਿੱਖਿਆ ਜੇ ਆਪਾਂ ਮਰਜ਼ਾਦਾ 'ਚ ਰਹੀਏ ਜੇ ਤੇ RAM ਰਾਜ ਆਪਾਂ ਸਥਾਪਿਤ ਕਰ ਸਕਦੇ ਆ ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਜਦੇ ਦਿਨ ਅੱਜ ਆਇਆ ਸੋਖਾਈਏ ਰਾਮ ਜਨਮ ਦੇ ਜਨਮ ਦਿਨ ਤੇ ਰਾਮ ਨੋਮੀ ਤੇ ਕਿ ਆਪਾਂ ਸਾਰੇ ਰਾਮ ਦੀਆਂ ਸਕਾਇਮਾਂ ਤੇ ਚਲਦੇ ਹੋਏ ਰਾਮ ਜਨਮ ਦੀ ਸਥਾਪਿਤ ਕਰਨ ਦੇ ਵਿੱਚ ਪੁੱਛਿਸ਼ ਕਰਾਂਗੇ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਸੰਗਤਾਂ ਚ ਪਟਾਲਾ ਦੇ ਵਿੱਚ ਠਾਠਾ ਮਾਰਦਾ ਇਕੱਠ ਰਾਮ ਨੋਮੀ ਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਉਹ ਸਾਰੀਆਂ ਆਪਣਾ ਐਸੇ ਸ਼ੋਭਾ ਯਾਤਰਾ ਚ ਸ਼ਾਮਲ ਹੋ ਰਹੀਆਂ ਨੇ ਉਹਦੇ ਵਿੱਚ ਸਾਰੀਆਂ ਕੌਮਾਂ ਦੇ ਚਾਹੇ ਉਹਦੇ ਵਿੱਚ ਮੁਸਲਮਾਨ ਨੇ ਸਿੱਖ ਨੇ ਹਿੰਦੂ ਨੇ ਸਾਰੀਆਂ ਕੌਮਾਂ ਦੇ ਸਾਰੇ ਜਿਹੜੇ ਆਪਣਾ ਸੰਕਟਾ ਤੁਹਾਨੂੰ ਨਜ਼ਰ ਆ ਰਿਹਾ ਔਰਤਾਂ ਵੀ ਨੇ ਇਸ ਅੱਜ ਦੇ ਦਿਨ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ